ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ ਸ਼ਿਵਮ ਬਾਬੇ ਨੂੰ ਲੈ ਕੇ। ਲਗਾਤਾਰ ਸ਼ਿਵਮ ਬਾਬੇ ਦੇ ਉੱਤੇ ਪੈਸੇ ਲੈਣ ਨੂੰ ਲੈ ਕੇ ਜਿਹੜੇ ਇਲਜ਼ਾਮ ਲੱਗ ਰਹੇ ਸੀ, ਤਾਂ ਉਸ ਨੂੰ ਲੈ ਕੇ ਕੁਝ videos ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕੁਝ ਕਾਲ ਰਿਕਾਰਡਿੰਗ ਵੀ ਪੇਸ਼ ਕੀਤੀਆਂ ਗਈਆਂ। ਇਸ ਦੇ ਨਾਲ ਹੀ ਅਕਾਊਂਟ ਵੀ ਦਿਖਾਏ ਗਏ ਨੇ ਕਿ ਫੇਕ ਅਕਾਊਂਟ ਬਣਾ ਕੇ ਲੋਕਾਂ ਦੇ ਵੱਲੋਂ ਬਾਬੇ ਦੇ ਨਾਮ ਦੇ ਉੱਤੇ ਝੂਠੇ ਅਕਾਊਂਟ ਬਣਾ ਕੇ ਲੋਕਾਂ ਤੋਂ ਪੈਸੇ ਲਏ ਜਾ ਰਹੇ ਨੇ ਅਤੇ ਸ਼ਿਵਮ ਬਾਬੇ ਨੂੰ ਬਦਨਾਮ ਜਿਹੜਾ ਕਿ ਕੀਤਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਹੁਣ ਕਾਫੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਸ਼ਿਵਮ ਬਾਬੇ ਦੇ ਵੱਲੋਂ ਪੈਸੇ ਮੰਗੇ ਜਾਂਦੇ ਨੇ, ਕਿਸ ਤੋਂ ਪੰਜਾਹ ਹਜ਼ਾਰ ਲਿਆ ਜਾਂਦਾ, ਕਿਸ ਤੋਂ ਇੱਕ ਲੱਖ ਰੁਪਇਆ ਲਿਆ ਜਾਂਦਾ, ਜਿਸ ਦੀ ਇੱਕ ਪਹਿਲਾਂ ਵੀ ਤੁਹਾਨੂੰ video ਅਸੀਂ ਦਿਖਾ ਚੁੱਕੇ ਹਾਂ। ਤਾਂ ਹੁਣ ਕੁਝ videos ਜਿਹੜੀਆਂ ਕਿ ਸਾਂਝੇ ਕੀਤੇ ਗਈਆਂ ਨੇ ਕਿ ਕਿਹੜੇ ਲੋਕ ਨੇ ਜਿਨ੍ਹਾਂ ਨੇ ਫੇਕ ਅਕਾਊਂਟ ਬਣਾ ਕੇ ਜਿਹੜਾ ਕਿ ਲੋਕਾਂ ਤੋਂ ਗੁੰਮਰਾਹ ਕਰਕੇ ਲੋਕਾਂ ਤੋਂ ਪੈਸੇ ਮੰਗੇ ਜਾ ਰਹੇ ਨੇ, ਜਦਕਿ ਸ਼ਿਵਮ ਬਾਬਾ ਪੈਸੇ ਨਹੀਂ ਲੈਂਦਾ, ਇਹ ਉਸਦੇ ਭਗਤਾਂ ਦੇ ਵੱਲੋਂ ਕਿਹਾ ਜਾ ਰਿਹਾ, ਜਿਸ ਦੀਆਂ ਕਿ ਹੁਣ ਆਪਣੀਆਂ ਅਫਵਾਹਾਂ ਨੂੰ ਲੈ ਕੇ ਜਾਂ ਫਿਰ ਜਿਹੜੀਆਂ ਸੱਚਾਈ ਸੀ ਉਸ ਨੂੰ ਲੈ ਕੇ ਉਹਨਾਂ ਨੇ ਆਪਣੇ ਤੌਰ ਦੇ ਉੱਤੇ videos ਪਾਈਆਂ ਨੇ, ਦੱਸਿਆ ਕਿ ਲੋਕ ਜਾਣ ਬੁੱਝ ਕੇ ਸ਼ਿਵਮ ਬਾਬੇ ਦੇ ਨਾਮ ਦੇ ਉੱਤੇ ਗਲਤ ਅਕਾਊਂਟ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਬਟੋਰ ਰਹੇ ਨੇ ਤੇ ਬਦਨਾਮ ਬਾਬੇ ਨੂੰ ਕੀਤਾ ਜਾ ਰਿਹਾ। ਤਾਂ ਇੱਕ videos ਉਹਨਾਂ ਵੱਲੋਂ ਪਾਈਆਂ ਗਈਆਂ ਨੇ ਤੇ ਆਪਣੀ ਸਫਾਈ ਜਿਹੜੀ ਕਿ ਪੇਸ਼ ਕੀਤੀ ਗਈ ਹੈ। ਨਜ਼ਰ video ਤੇ ਮਾਰਦੇ ਹਾਂ।
ਸਾਰਾ ਸਕੂਨ ਹੋ ਜਾਏਗਾ, ਉਹਦਾ ਘਰ ਵਾਲਾ ਐਵੇਂ ਲੱਗ ਜਾਏਗਾ ਬਰਫ਼ ਦੇ ਵਿੱਚ ਠੰਡਾ ਹੋ ਗਿਆ, ਤੁਹਾਨੂੰ ਇਸ ਤਰ੍ਹਾਂ ਕਹੇਗਾ ਬਸ ਤੂੰ ਹੀ ਮੇਰੀ ਹੈ ਤੇ ਮੈਂ ਤੇਰਾ ਵਾਂ।
ਪਤਾ ਕੀ ਹੈ, ਉਹਨੇ ਤੁਹਾਨੂੰ ਨਾ ਡੇਰੇ ਵਾਸਤੇ ਇਕੱਤੀ ਹਜ਼ਾਰ ਰੁਪਏ ਪਾਇਆ ਮੈਨੂੰ ਜੀ।
ਤੇ ਤੂੰ ਮੈਨੂੰ ਸਾਰੀ ਤੂੰ ਮੈਨੂੰ ਅੱਛਾ ਜੀ।
ਤੇ ਉਹ ਉਹ ਕਹਿੰਦੀ ਬਾਬਾ ਜੀ ਨੂੰ ਇਹ ਡੇਰੇ ਵਾਸਤੇ ਤੁਸੀਂ ਕਿਹਾ ਸੀ ਨਾ ਵੀ ਲੈਂਟਰ ਦੀ ਸੇਵਾ ਚੱਲਣੀ ਆ ਬਾਬਾ ਜੀ ਦਰਗਾਹ ਡੇਰੇ ਦੀ ਵੀ।
ਜੀ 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 ਮੈਂ ਤੁਹਾਨੂੰ ਸਕੈਨਰ ਸੇੜਦਾ ਪਿਆ ਪੁੱਤ, ਤੁਸੀਂ ਕਰ ਦੇ, ਮੈਂ ਤੁਹਾਡਾ ਸਾਰਾ ਕੰਮ ਕਲੀਅਰ ਕਰਕੇ ਤੁਹਾਨੂੰ ਦਸਾਂ ਮਿੰਟਾਂ 'ਚ ਹੁਣੇ ਤੁਹਾਨੂੰ ਸਾਰੇ ਸੂਰਤ ਹਾਲ ਤੁਹਾਡੇ ਅੱਗੇ ਰੱਖ ਦੇਣਾ, WhatsApp ਕਰ ਦੇਣਾ ਵਾ।
ਤੇ ਤੇ ਬਾਬਾ ਜੀ, ਮੈਂ ਤੁਹਾਨੂੰ ਮੈਂ ਆਪ- ਸਾਡਾ ਨਾ ਮਿਲਣ ਦਾ ਬਹੁਤ ਮਨ ਕਰਦਾ ਜੀ ਤੁਹਾਨੂੰ ਜੀ।
ਮੇਰਾ ਪੁੱਤਰ, ਜਦੋਂ ਤੁਹਾਡਾ ਕੰਮ ਕਲੀਅਰ ਹੋ ਜਾਏਗਾ ਨਾ, ਤੇ ਬਾਬਾ ਜੀ ਤੁਹਾਨੂੰ ਖੁਦ ਕਹੇਗਾ ਆ ਜਾਓ ਮੇਰੇ ਕੋਲ ਦਰਬਾਰ ਦੇ ਵਿੱਚ, ਤੁਸੀਂ ਆਇਓ ਮੇਰੇ ਕੋਲ, ਮੈਨੂੰ ਮਿਲਿਓ। ਮਿਲਣ ਤੋਂ ਬਾਅਦ ਮੈਂ ਤੁਹਾਡੀ ਸੇਵਾ ਵੀ ਕਰਾਂਗਾ, ਆਪਣੇ ਬੱਚੇ ਦੇ ਮੈਂ ਪੇਟ ਦੇ ਹੱਥ ਲਾ ਕੇ ਥੱਪਾਂਗਾ ਵੀ ਸਹੀ, ਫਿਰ ਵਧੀਆ ਹੈ।
ਇਹ ਬਾਬਾ ਜੀ, ਮਾੜੀ ਮਾੜੀ ਮੇਰੀ ਭੈਣ ਤੇ ਨਿਗਾਹ ਮਾਰ ਲਓ ਜੀ।
ਮੈਂ ਹੁਣੇ ਮਾਰ ਲੈਣਾ ਵਾ ਨਿਗਾਹ, ਹੁਣੇ ਮਾਰ ਦੇਣਾ ਵਾ, ਤੇ ਉਸ ਤੋਂ ਬਾਅਦ ਜਿਹੜਾ ਵਾ ਤੁਸੀਂ ਪੇਮੈਂਟ ਕਰ ਦਿਓ, ਮੈਂ ਸਾਰਾ ਕੰਮ ਕਲੀਅਰ ਕਰਕੇ ਤੁਹਾਨੂੰ ਦਸਾਂ ਮਿੰਟਾਂ ਦੱਸ ਦੇਣਾ, ਠੀਕ ਹੈ?
ਕਿਉਂ ਮੈਂ ਬਾਬ ਮੈਂ ਇੱਧਰ ਮੇਰੀ ਗੱਲ ਸੁਣ, ਮੈਂ ਬਾਬਾ ਸ਼ਿਵਮਨਾਥ ਬੋਲ ਰਿਹਾ। ਤੁਸੀਂ ਕਿਉਂ ਐ ਲੁੱਟ ਰਹੇ ਹੋ ਦੁਨੀਆ ਨੂੰ? ਮੇਰਾ ਨਾਮ ਕਿਉਂ ਖਰਾਬ ਕਰ ਰਹੇ ਹੋ ਤੁਸੀਂ? ਹੈਲੋ, ਮੈਂ ਬਾਬਾ ਬੋਲ ਰਿਹਾ ਮੋਗੇ ਵਾਲਾ ਸ਼ਿਵਮਨਾਥ।
ਜੀ ਬਾਬਾ ਜੀ।
ਪਹਿਲਾਂ video ਕਾਲ ਕਰਕੇ ਦੇਖ ਲੈ। ਤੂੰ ਕਿਉਂ ਦੁਨੀਆ ਨੂੰ ਮੇਰੇ ਨਾਲ ਲੁੱਟ ਰਿਹਾ ਵਾ, ਮੈਨੂੰ ਐ ਬਦਨਾਮ ਸਾਨੂੰ ਕਰ ਰਿਹਾ ਵਾ? ਤੈਨੂੰ ਕੀ ਮਿਲਦਾ ਬਦਨਾਮ ਕਰਕੇ? ਹੁਣ ਕੱਟ ਗਿਆ।
ਖੈਰ, video ਤੁਸੀਂ ਦੇਖ ਹੀ ਲਈ, ਤਾਂ ਫਿਰ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ ਸ਼ਿਵਮ ਬਾਬੇ ਨੂੰ ਲੈ ਕੇ। ਲਗਾਤਾਰ ਸ਼ਿਵਮ ਬਾਬੇ ਦੇ ਉੱਤੇ ਪੈਸੇ ਲੈਣ ਨੂੰ ਲੈ ਕੇ ਜਿਹੜੇ ਇਲਜ਼ਾਮ ਲੱਗ ਰਹੇ ਸੀ, ਤਾਂ ਉਸ ਨੂੰ ਲੈ ਕੇ ਕੁਝ videos ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕੁਝ ਕਾਲ ਰਿਕਾਰਡਿੰਗ ਵੀ ਪੇਸ਼ ਕੀਤੇ ਗਏ। ਇਸ ਦੇ ਨਾਲ ਹੀ ਅਕਾਊਂਟ ਵੀ ਦਿਖਾਏ ਗਏ ਨੇ ਕਿ ਫੇਕ ਅਕਾਊਂਟ ਬਣਾ ਕੇ ਲੋਕਾਂ ਦੇ ਵੱਲੋਂ ਬਾਬੇ ਦੇ ਨਾਮ ਦੇ ਉੱਤੇ ਝੂਠੇ ਅਕਾਊਂਟ ਬਣਾ ਕੇ ਲੋਕਾਂ ਤੋਂ ਪੈਸੇ ਲਏ ਜਾ ਰਹੇ ਨੇ ਅਤੇ ਸ਼ਿਵਮ ਬਾਬੇ ਨੂੰ ਬਦਨਾਮ ਜਿਹੜਾ ਕਿ ਕੀਤਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਹੁਣ ਕਾਫੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਸ਼ਿਵਮ ਬਾਬੇ ਦੇ ਵੱਲੋਂ ਪੈਸੇ ਮੰਗੇ ਜਾਂਦੇ ਨੇ, ਕਿਸ ਤੋਂ ਪੰਜਾਹ ਹਜ਼ਾਰ ਲਿਆ ਜਾਂਦਾ, ਕਿਸ ਤੋਂ ਇੱਕ ਲੱਖ ਰੁਪਇਆ ਲਿਆ ਜਾਂਦਾ, ਜਿਸ ਦੀ ਇੱਕ ਪਹਿਲਾਂ ਵੀ ਤੁਹਾਨੂੰ video ਅਸੀਂ ਦਿਖਾ ਚੁੱਕੇ ਹਾਂ। ਤਾਂ ਹੁਣ ਕੁਝ videos ਜਿਹੜੀਆਂ ਕਿ ਸਾਂਝੇ ਕੀਤੇ ਗਈਆਂ ਨੇ ਕਿ ਕਿਹੜੇ ਲੋਕ ਨੇ ਜਿਨ੍ਹਾਂ ਨੇ ਫੇਕ ਅਕਾਊਂਟ ਬਣਾ ਕੇ ਜਿਹੜਾ ਕਿ ਲੋਕਾਂ ਤੋਂ ਗੁੰਮਰਾਹ ਕਰਕੇ ਲੋਕਾਂ ਤੋਂ ਪੈਸੇ ਮੰਗੇ ਜਾ ਰਹੇ ਨੇ, ਜਦਕਿ ਸ਼ਿਵਮ ਬਾਬਾ ਪੈਸੇ ਨਹੀਂ ਲੈਂਦਾ, ਇਹ ਉਸਦੇ ਭਗਤਾਂ ਦੇ ਵੱਲੋਂ ਕਿਹਾ ਜਾ ਰਿਹਾ, ਜਿਸ ਦੀਆਂ ਕਿ ਹੁਣ ਆਪਣੀਆਂ ਅਫਵਾਹਾਂ ਨੂੰ ਲੈ ਕੇ ਜਾਂ ਫਿਰ ਜਿਹੜੀਆਂ ਸੱਚਾਈ ਸੀ ਉਸ ਨੂੰ ਲੈ ਕੇ ਉਹਨਾਂ ਨੇ ਆਪਣੇ ਤੌਰ ਦੇ ਉੱਤੇ videos ਪਾਈਆਂ ਨੇ, ਦੱਸਿਆ ਕਿ ਲੋਕ ਜਾਣ ਬੁੱਝ ਕੇ ਸ਼ਿਵਮ ਬਾਬੇ ਦੇ ਨਾਮ ਦੇ ਉੱਤੇ ਗਲਤ ਅਕਾਊਂਟ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਬਟੋਰ ਰਹੇ ਨੇ ਤੇ ਬਦਨਾਮ ਬਾਬੇ ਨੂੰ ਕੀਤਾ ਜਾ ਰਿਹਾ। ਤਾਂ ਇੱਕ videos ਉਹਨਾਂ ਵੱਲੋਂ ਪਾਈਆਂ ਗਈਆਂ ਨੇ ਤੇ ਆਪਣੀ ਸਫਾਈ ਜਿਹੜੀ ਕਿ ਪੇਸ਼ ਕੀਤੀ ਗਈ ਹੈ। ਨਜ਼ਰ video ਤੇ ਮਾਰਦੇ ਹਾਂ।
ਸਾਰਾ ਸਕੂਨ ਹੋ ਜਾਏਗਾ, ਉਹਦਾ ਘਰ ਵਾਲਾ ਐਵੇਂ ਲੱਗ ਜਾਏਗਾ ਬਰਫ਼ ਦੇ ਵਿੱਚ ਠੰਡਾ ਹੋ ਗਿਆ, ਤੁਹਾਨੂੰ ਇਸ ਤਰ੍ਹਾਂ ਕਹੇਗਾ ਬਸ ਤੂੰ ਹੀ ਮੇਰੀ ਹੈ ਤੇ ਮੈਂ ਤੇਰਾ ਵਾਂ।
ਪਤਾ ਕੀ ਹੈ, ਉਹਨੇ ਤੁਹਾਨੂੰ ਨਾ ਡੇਰੇ ਵਾਸਤੇ ਇਕੱਤੀ ਹਜ਼ਾਰ ਰੁਪਏ ਪਾਇਆ ਮੈਨੂੰ ਜੀ।
ਤੇ ਤੂੰ ਮੈਨੂੰ ਸਾਰੀ ਤੂੰ ਮੈਨੂੰ ਅੱਛਾ ਜੀ।
ਤੇ ਉਹ ਉਹ ਕਹਿੰਦੀ ਬਾਬਾ ਜੀ ਨੂੰ ਇਹ ਡੇਰੇ ਵਾਸਤੇ ਤੁਸੀਂ ਕਿਹਾ ਸੀ ਨਾ ਵੀ ਲੈਂਟਰ ਦੀ ਸੇਵਾ ਚੱਲਣੀ ਆ ਬਾਬਾ ਜੀ ਦਰਗਾਹ ਡੇਰੇ ਦੀ ਵੀ।
ਜੀ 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 ਮੈਂ ਤੁਹਾਨੂੰ ਸਕੈਨਰ ਫੇਰਦਾ ਪਿਆ ਪੁੱਤ, ਤੁਸੀਂ ਕਰ ਦੇ, ਮੈਂ ਤੁਹਾਡਾ ਸਾਰਾ ਕੰਮ ਕਲੀਅਰ ਕਰਕੇ ਤੁਹਾਨੂੰ ਦਸਾਂ ਮਿੰਟਾਂ 'ਚ ਹੁਣੇ ਤੁਹਾਨੂੰ ਸਾਰੇ ਸੂਰਤ ਹਾਲ ਤੁਹਾਡੇ ਅੱਗੇ ਰੱਖ ਦੇਣਾ, WhatsApp ਕਰ ਦੇਣਾ ਵਾ।
ਤੇ ਤੇ ਬਾਬਾ ਜੀ ਮੈਂ ਤੁਹਾਨੂੰ ਮੈਂ ਆਪ- ਸਾਡਾ ਨਾ ਮਿਲਣ ਦਾ ਬਹੁਤ ਮਨ ਕਰਦਾ ਜੀ ਤੁਹਾਨੂੰ ਜੀ।
ਮੇਰਾ ਪੁੱਤਰ, ਜਦੋਂ ਤੁਹਾਡਾ ਕੰਮ ਕਲੀਅਰ ਹੋ ਜਾਏਗਾ ਨਾ, ਤੇ ਬਾਬਾ ਜੀ ਤੁਹਾਨੂੰ ਖੁਦ ਕਹੇਗਾ ਆ ਜਾਓ ਮੇਰੇ ਕੋਲ ਦਰਬਾਰ ਦੇ ਵਿੱਚ, ਤੁਸੀਂ ਆਇਓ ਮੇਰੇ ਕੋਲ, ਮੈਨੂੰ ਮਿਲਿਓ, ਮਿਲਣ ਤੋਂ ਬਾਅਦ ਮੈਂ ਤੁਹਾਡੀ ਸੇਵਾ ਵੀ ਕਰਾਂਗਾ, ਆਪਣੇ ਬੱਚੇ ਦੇ ਮੈਂ ਫਿਰ ਦੇ ਹੱਥ ਲਾ ਕੇ ਥੱਪਾਂਗਾ ਵੀ ਸਹੀ, ਫਿਰ ਵਧੀਆ ਹੈ।
ਇਹ ਬਾਬਾ ਜੀ ਮਾੜੀ ਮਾੜੀ ਮੇਰੀ ਭੈਣ ਤੇ ਨਿਗਾਹ ਮਾਰ ਲਓ ਜੀ।
ਮੈਂ ਹੁਣੇ ਮਾਰ ਲੈਣਾ ਵਾ ਨਿਗਾਹ, ਹੁਣੇ ਮਾਰ ਦੇਣਾ ਵਾ, ਤੇ ਉਸ ਤੋਂ ਬਾਅਦ ਜਿਹੜਾ ਵਾ ਤੁਸੀਂ ਪੇਮੈਂਟ ਕਰ ਦਿਓ, ਮੈਂ ਸਾਰਾ ਕੰਮ ਕਲੀਅਰ ਕਰਕੇ ਤੁਹਾਨੂੰ ਦਸਾਂ ਮਿੰਟਾਂ ਦੱਸ ਦੇਣਾ, ਠੀਕ ਹੈ
ਕਿਉਂ ਮੈਂ ਬਾਬ ਮੈਂ ਇੱਧਰ ਮੇਰੀ ਗੱਲ ਸੁਣ, ਮੈਂ ਬਾਬਾ ਸ਼ਿਵਮਨਾਥ ਬੋਲ ਰਿਹਾ। ਤੁਸੀਂ ਕਿਉਂ ਐ ਲੁੱਟ ਰਹੇ ਹੋ ਦੁਨੀਆ ਨੂੰ? ਮੇਰਾ ਨਾਮ ਕਿਉਂ ਖਰਾਬ ਕਰ ਰਹੇ ਹੋ ਤੁਸੀਂ? ਹੈਲੋ, ਮੈਂ ਬਾਬਾ ਬੋਲ ਰਿਹਾ ਮੋਗੇ ਵਾਲਾ ਸ਼ਿਵਮਨਾਥ।
ਜੀ ਬਾਬਾ ਜੀ।
ਪਹਿਲਾਂ video ਕਾਲ ਕਰਕੇ ਦੇਖ ਲੈ। ਤੂੰ ਕਿਉਂ ਦੁਨੀਆ ਨੂੰ ਮੇਰੇ ਨਾਲ ਲੁੱਟ ਰਿਹਾ ਵਾ, ਮੈਨੂੰ ਐ ਬਦਨਾਮ ਸਾਨੂੰ ਕਰ ਰਿਹਾ ਵਾ? ਤੈਨੂੰ ਕੀ ਮਿਲਦਾ ਬਦਨਾਮ ਕਰਕੇ? ਹੁਣ ਕੱਟ ਗਿਆ।
ਖੈਰ, video ਤੁਸੀਂ ਦੇਖ ਹੀ ਲਈ, ਤਾਂ ਫਿਰ ਕਮੈਂਟ ਜ਼ਰੂਰ ਕਰਿਓ।